ਪੰਜਾਬ ਬੰਦ ਦਾ ਐਲਾਨ ਹੋ ਚੁੱਕਿਆ ਹੈ ਤੇ ਦੱਸਦੀ ਹੈ ਕਿ ਉੱਥੇ ਹੁਣ 30 ਦਸੰਬਰ ਨੂੰ ਪੰਜਾਬ ਬੰਦ ਕਰਨ ਦਾ ਐਲਾਨ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਰ ਦਿੱਤਾ ਹੈ ਤੇ ਉੱਥੇ ਹੀ sarvansinghpandher ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਸਭ ਨੂੰ ਅਪੀਲ ਕੀਤੀ ਹੈ ਤੇ ਜਿਸ ਦੇ ਵਿੱਚ ਇੱਕ ਵੱਡਾ ਇਕੱਠ ਹੋਵੇਗਾ ਤੇ ਉੱਥੇ ਹੀ ਜਗਜੀਤ ਡੱਲੇਵਾਲ ਦੇ ਹੱਕ ਦੇ ਵਿੱਚ ਮੁੜ ਨਾਅਰਾ ਮਾਰਿਆ ਜਾਵੇਗਾ। ਕੱਲ ਰੇਲ ਰੋਕੋ ਅੰਦੋਲਨ ਕੀਤੀ ਗਈ ਸੀ ਤੇ ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ ਤੇ ਉੱਥੇ ਹੁਣ ਪੰਜਾਬ ਬੰਦ ਦਾ ਸੱਦਾ ਦੇ ਦਿੱਤਾ ਹੈ ਤੇ ਜਿਸ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਦੇ ਵੱਲੋਂ ਸਰਕਾਰਾਂ ਦੇ ਖਿਲਾਫ ਮੁੜ ਭੜਾਸ ਕੱਢੀ ਜਾਵੇਗੀ ਤੇ ਉੱਥੇ ਹੀ ਤਿੱਖੇ ਨਿਸ਼ਾਨੇ ਜਿਹੜੇ ਕਿ ਸਾਧਣ ਨੂੰ ਮਿਲਣਗੇ ਤੇ ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਮੁੜ ਇੱਕ ਵੱਡਾ ਇਕੱਠ ਕਰਨ ਜਾ ਰਹੀਆਂ ਨੇ ਤੇ 30 ਦਸੰਬਰ ਨੂੰ ਪੰਜਾਬ ਬੰਦ ਦਾ ਐਲਾਨ ਕਰ ਦਿੱਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ sarvansinghpandher ਦਾ ਕੀ ਕਹਿਣਾ ਹੈ।
ਨਸਲਾਂ ਫਸਲਾਂ ਦੀ ਸੰਘਰਸ਼ ਜਿਹੜਾ ਵਾ ਉਹ ਬਹੁਤ ਹਾਈ ਲੈਵਲ ਤੇ ਚਲਾ ਗਿਆ ਔਰ ਉਹ ਹੁਣ ਕਰੂਸ਼ਲ ਮੋੜ ਤੇ ਆ। ਹਾਕਮ ਇਸ ਵੇਲੇ ਹਮਲੇ ਦੀ ਤਾਕ 'ਚ ਨੇ। ਇਸ ਕਰਕੇ ਬੇਨਤੀ ਕਰਨਾ, ਜਿਹੜੇ ਵੀ ਵੀਰ ਜੁੜੇ ਆ, ਇਹ ਪੂਰਾ ਲਾਈਵ ਸੁਣਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲੋਕਾਂ ਤੱਕ ਪਹੁੰਚ ਜਾਵੇ। ਦੇਖੋ, ਸਰਕਾਰ ਨਾਕਾਮਯਾਬ ਰਹੀ ਸਾਡੇ ਅੰਦੋਲਨ ਨੂੰ ਪੁੱਟਣ ਦੇ ਵਿੱਚ ਔਰ ਅਸੀਂ ਪੰਜਾਬ ਬੰਦ ਦਾ ਕਾਲ ਕੀਤੀ ਹੈ 30 ਨੂੰ, ਪਰ 30 ਤੱਕ ਆਪਾਂ ਮੋਰਚਾ ਬਚਾਉਣਾ ਵਾ। ਜੇ 30 ਤੱਕ ਮੋਰਚਾ ਬਚ ਗਿਆ ਫਿਰ ਆਪਾਂ ਜਿੱਤ ਵੱਲ ਵਧਾਂਗੇ, ਕਿਉਂਕਿ ਖਨੌਰੀ ਬਾਰਡਰ ਤੇ ਹਮਲੇ ਦੀ ਤਾਕ 'ਚ ਨੇ ਸਰਕਾਰ। ਤੋ ਸਮਝਣ ਵਾਲੀ ਗੱਲ ਆ, ਉਹ ਸ਼ੰਭੂ ਤੇ ਵੀ ਅਟੈਕ ਕਰ ਸਕਦੇ ਆ, ਕੋਈ ਰੌਲਾ ਨਹੀਂ ਹੈ ਕਿ ਉਹਨਾਂ ਜ਼ੋਰ ਲਾ ਲਿਆ ਸਾਡੇ ਅੰਦੋਲਨ ਨੂੰ ਤਾਰਪੀਟੋ ਕਰਨ ਲਈ, ਏਜੰਸੀਆਂ ਨੇ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ, ਸਫਲ ਨਹੀਂ ਹੋ ਸਕੇ। ਮੋਦੀ ਸਰਕਾਰ ਨੇ 20 ਕਿਸਮ ਦੇ ਛਲ ਕੀਤੇ ਸਾਡੇ ਨਾਲ, ਛਲ ਕਰਦੀ ਰਹੀ, 20 ਕਿਸਮ ਦੇ ਛਲਾਂ ਤੇ ਲੱਗੀ ਮੋਦੀ ਸਰਕਾਰ, ਪਰ ਉਹ ਕਾਮਯਾਬ ਨਹੀਂ ਹੋ ਸਕੀ ਔਰ ਨਾਕਾਮਯਾਬ ਰਹੀ ਆ ਮੋਦੀ ਸਰਕਾਰ। 20 ਕਿਸਮ ਦੇ ਛਲ, ਛਲਾਂ ਦੇ ਵਿੱਚ ਇਹ ਸੀਗਾ ਵੀ ਕੰਟਰੈਕਟ ਫਾਰਮਿੰਗ ਤੇ ਕਿਸਾਨਾਂ ਨੂੰ ਫਸਾ ਲਓ, ਨਿਕਲ ਗਿਆ ਸੀ। ਫਿਰ ਸ਼ੰਭੂ ਬਾਰਡਰ ਖੋਲਣ ਲੱਗਿਆ, ਇਹਨਾਂ ਦਾ ਆਪਣਾ ਬੰਦਾ ਜਿਹੜਾ ਉਹ ਗਿਆ ਅਦਾਲਤ ਦੇ ਵਿੱਚ, ਔਰ ਫਿਰ ਜੀ ਝੱਟ ਫਟ ਫੈਸਲਾ ਆ ਗਿਆ ਵੀ ਸ਼ੰਭੂ ਬਾਰਡਰ ਖੋਲ ਦੋ। ਹਾਈ ਕੋਰਟ ਨੇ ਫੈਸਲਾ ਕਰਤਾ ਬਈ। ਉਦੋਂ ਬਾਅਦ ਉਸੇ ਫੈਸਲੇ ਨੂੰ ਸੁਪਰੀਮ ਕੋਰਟ 'ਚ ਚੈਲੰਜ ਕਰ ਦਿੱਤਾ ਔਰ ਇਹ ਰਿਟ ਪਈ ਸੀ ਸ਼ੰਭੂ ਬਾਰਡਰ ਖੋਲਣ ਤੇ। ਵੇਖੋ ਕਿਵੇਂ ਭਾਰਤ ਸਰਕਾਰ ਸਾਨੂੰ ਉਲਝਾਉਂਦੀ ਆ।
ਔਰ ਉਹਦੇ ਵਿੱਚ ਦੋ ਦੌਰ ਦੀਆਂ ਗੱਲਾਂ ਹੋ ਗਈਆਂ। ਜਦੋਂ ਸੁਪਰੀਮ ਕੋਰਟ ਦੀ ਕਮੇਟੀ ਬਣੀ, ਅਸੀਂ ਆਖਿਆ ਸ਼ੰਭੂ ਬਾਰਡਰ ਕੋਈ ਵੀ ਸਾਰੇ ਬਾਰਡਰ ਖੋਲ ਦੋ, ਸਰਕਾਰ ਭੱਜ ਗਈ। ਉਹਦੇ ਵਿੱਚ ਮੁੜ ਕੇ ਸੁਪਰੀਮ ਕੋਰਟ ਵੱਲੋਂ ਹੋਰ ਕਮੇਟੀ ਬਣਾ ਦਿੱਤੀ ਵੀ ਸਾਰੇ ਮਸਲਿਆਂ ਦੇ ਹੱਲ ਵਾਸਤੇ। ਬਹੁਤ ਸਾਰੇ ਬੁੱਧੀਜੀਵੀਆਂ ਨੇ ਇਹ ਕਿਹਾ ਵੀ ਕੀ ਇਹ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰੂਗੀ, ਆਂਦੇ ਸਾਰਿਆਂ ਪੱਖਾਂ ਨਾਲ ਗੱਲ ਕਰੂਗੀ। ਉਹਦਾ ਕੋਈ ਜਵਾਬ ਨਹੀਂ। ਇਕੱਲਾ ਕਿਸਾਨਾਂ ਨਾਲ ਗੱਲ ਕਰ ਲੂਗੀ, ਹੋਰਨਾਂ ਨਾਲ ਗੱਲ ਕਰ ਲੂਗੀ, ਤੇ ਜਿੰਨੇ ਰਿਟ ਪਾਈ ਆ ਉਹਦੇ ਨਾਲ ਗੱਲ ਹੀ ਨਹੀਂ ਕਰਦੀ ਉਹ ਕਮੇਟੀ। ਚਲੋ ਅਸੀਂ ਦੱਸਤਾ ਵੀ ਇਹ ਕਮੇਟੀ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀਆਂ, ਕਮੇਟੀਆਂ ਮਸਲੇ ਉਲਝਾਉਣ ਨੂੰ ਹੁੰਦੀਆਂ ਹੈਗੀਆਂ ਵਾ। ਤੋ ਇਸ ਕਰਕੇ ਕਮੇਟੀਆਂ ਨੇ ਮਸਲੇ ਉਲਝਾਉਣੇ ਆ। ਤੋ ਇਹ ਇਸ ਕਰਕੇ ਆ ਵੀ ਇਹ ਕਮੇਟੀ 'ਚ ਸ਼ਾਮਲ ਨਹੀਂ ਹੋਇਆ ਜਾ ਸਕਦਾ। ਔਰ ਜਦੋਂ ਕਮੇਟੀ ਇਹ ਲਈ ਆਏ, ਅਜੇ ਤੱਕ ਦਰੇਕਾਂ ਤੇ ਦਰੇਕਾਂ ਤੇ ਪਾਈ ਗਏ ਆ। ਹੁਣ ਇਹਨਾਂ ਨੂੰ ਲੱਗਿਆ ਵੀ ਕਿਸਾਨ ਅੰਦੋਲਨ ਜਿਵੇਂ ਪੂਰੇ ਪੰਜਾਬੀ ਇਕੱਠੇ ਹੋ ਗਏ, ਪੂਰੀ ਦੁਨੀਆ 'ਚ ਅੰਦੋਲਨ ਉੱਭਰ ਗਿਆ, ਦੇਸ਼ ਦੇ ਵਿੱਚ ਅੰਦੋਲਨ ਉੱਭਰ ਗਿਆ ਵਾ, ਇਹ ਦੇਸ਼ ਲੈਵਲ ਤੇ ਅੰਦੋਲਨ ਚੜ ਗਿਆ। ਸ਼ੇਅਰ ਕਰ ਦਿਓ ਮੇਰੇ ਵੀਰ ਵੱਧ ਤੋਂ ਵੱਧ। ਇਹ ਦੇਸ਼ ਲੈਵਲ ਤੇ ਅੰਦੋਲਨ ਚੜ ਗਿਆ, 140 ਕਰੋੜ ਭਾਰਤ ਵਾਲੇ ਜੁੜ ਗਏ ਆ ਔਰ ਪੰਜਾਬੀ ਨਾਲ ਖੜ ਗਏ ਆ, ਇਹਨਾਂ ਦਾ ਏਕਾ ਵੀ ਹੋਣ ਲੱਗ ਪਿਆ ਵਾ। ਤੇ ਹੁਣ ਕੀ ਕਰੀਏ? ਹੁਣ ਉਹਨਾਂ ਨੇ ਸੁਪਰੀਮ ਕੋਰਟ ਦੇ ਮੋਢੇ ਤੇ ਰੱਖੀ ਹੈ ਵੀ ਸੁਪਰੀਮ ਕੋਰਟ ਦੇ ਮੋਢੇ ਤੇ ਰੱਖ ਲਈਏ, ਔਰ ਸੁਪਰੀਮ ਕੋਰਟ ਦੇ ਮੋਢੇ ਤੇ ਰੱਖ ਕੇ ਉਹ ਚਲਾਉਣ ਦਾ ਯਤਨ ਕਰ ਰਹੇ ਆ। ਔਰ ਇਸ ਕਰਕੇ ਹੁਣ ਉਹ ਵੀ ਸੁਪਰੀਮ ਕੋਰਟ ਨੇ ਕਿਹਾ ਜੀ ਪੰਜਾਬ ਦੇ ਡੀਜੀਪੀ ਨੂੰ, ਬਹਾਨਾ ਮਿਲ ਗਿਆ ਨਾ ਭਗਵੰਤ ਮਾਨ ਨੂੰ, ਠੀਕ ਹੈ ਜੀ। ਔਰ ਕਿੱਡੀ ਛੇਤੀ ਗਏ ਆ, 20 ਫੈਸਲੇ ਮੈਂ ਤੁਹਾਨੂੰ ਦੱਸਦਾ ਸੁਪਰੀਮ ਕੋਰਟ ਦੇ, ਜਦੇ ਇਹਨਾਂ ਕਦੀ ਲਾਗੂ ਨਹੀਂ ਕੀਤੇ। ਮਾਨਯੋਗ ਹਾਈ ਕੋਰਟ ਪੰਜਾਬ ਹਰਿਆਣੇ ਦਾ ਫੈਸਲਾ ਵੀ 15 ਦਿਨਾਂ ਬਾਅਦ ਗੰਨੇ ਦੀ ਪੇਮੈਂਟ ਹੋਣੀ ਚਾਹੀਦੀ ਆ, ਨਹੀਂ ਤਾਂ ਵਿਆਜ ਨਾ ਦਿਓ, ਔਰ ਕੋਈ ਨਹੀਂ ਲਾਗੂ ਕਰਦਾ ਬਈ। 2013 ਦਾ ਸੁਪਰੀਮ ਕੋਰਟ ਦਾ ਫੈਸਲਾ ਜਸਟਿਸ ਗੰਗੋਲੀ ਤੇ ਜਸਟਿਸ ਸਿੰਘਵੀ ਦਾ ਵੀ ਤੁਸੀਂ ਉਪਜਾਊ ਜ਼ਮੀਨਾਂ ਨਹੀਂ ਲੈ ਸਕਦੇ। ਸਾਰੀਆਂ ਪੰਜਾਬ ਦੀਆਂ ਉਪਜਾਊ ਜ਼ਮੀਨਾਂ ਹੀ ਖੋਹ ਰਹੇ ਨੇ ਜਿੰਨੇ ਭਾਰਤਮਾਲਾ ਤਹਿਤ ਪ੍ਰੋਜੈਕਟ ਆ। ਹੁਣ ਬੜਾ ਚੈਨਲਾਂ ਰਾਹੀਂ ਪ੍ਰਚਾਰ ਆ ਰਿਹਾ ਵੀ ਉਹ ਜਿਹੜੀ ਆ ਬੁਲਟ ਟ੍ਰੇਨ ਨਿਕਲਣੀ ਆ, ਚ ਮਾਲਾ ਮਾਲ ਹੋ ਜਾਣਗੇ ਕਿਸਾਨ, ਮਾਲਾ ਮਾਲ ਹੋਣਗੇ ਕਿ ਜ਼ਮੀਨਾਂ ਤੋਂ ਹੱਥ ਖੋਲਣਗੇ। ਤੋ ਸੁਪਰੀਮ ਕੋਰਟ ਦੇ ਮੋਢੇ ਤੇ ਰੱਖ ਕੇ ਜਿਹੜਾ ਵਾ ਉਹ ਚਲਾਉਣ ਦਾ ਯਤਨ ਹੋ ਰਿਹਾ ਵੀ ਸੁਪਰੀਮ ਕੋਰਟ ਦਾ ਨਾਂ ਲੈ ਲਈਏ। ਠੀਕ ਹੈ ਜੀ ਭਰਾਵੋ, ਹੁਣ ਪਰਖ ਦਾ ਵੇਲਾ ਵਾ, ਹੁਣ ਖੜਨ ਦਾ ਵੇਲਾ ਵਾ।